ਤਾਂ ਮੈਂ ਸੁਣਦਾ ਗੱਲ ਕਹਿਣ ਦੀ ਫਿਰ ਚੀਜ਼ ਕੀ ਆ ਵੀ ਆ ਫੋਨ ਕੀ ਕਰਦਾ ਕੀ ਆ। ਗੇਟ ਖੋਲਿਆ ਮੈਨੂੰ ਤੁਸੀਂ ਦੱਸੋ। ਫੇਰ ਜਦੋਂ ਮੈਂ ਇੱਥੇ ਆ ਕੇ ਤੁਹਾਨੂੰ ਕਿਹਾ ਜੀ ਪਿੱਛੇ ਗੱਡੀ ਖੜੀ, ਬਾਈ ਮੈਂ ਫਾਲਤੂ ਨਹੀਂ ਬੋਲਦਾ, ਵੀਡੀਓ ਮੈਂ ਆ ਵੀ ਫਿਰ ਉਹ ਕਰ ਦੂੰ ਸਾਰੀ। ਇੱਥੇ ਮੈਂ ਇੱਥੇ ਖੜਾ, SHO ਸਾਹਿਬ ਨੂੰ ਪੁੱਛੋ, ਮੈਂ ਫੋਨ ਲਾਇਆ ਟੇਕ ਸਰ SimranJitSinghMaan ਦੇ ਦੋਹਤੇ ਫੋਨ ਤੇ ਸੀਗਾ, ਚੀਕੀ ਗਿਆ ਮੈਂ ਇੱਥੇ ਖੜ ਕੇ, ਗੇਟ ਨਹੀਂ ਖੋਲਿਆ ਇਹਨਾਂ ਨੇ ਮੈਨੂੰ। ਉੱਤੋਂ ਦੀ ਆ ਕੇ ਤੁਸੀਂ ਹੁਣ ਮੇਰੇ ਉੱਪਰ ਉਹ ਮਾਰਿਆਗਾ। ਆਹ ਹੁਣ ਤੁਸੀਂ ਦੇਖ ਲਓ, ਮੈਂ ਇੱਥੇ ਥਾਣਾ ਸਦਰ ਜਗਰਾਉਂ ਦੇ ਬਾਹਰ ਖੜਾ, ਠੀਕ ਹੈ, ਤੇ ਇੱਥੇ ਮੇਰੀ ਉਹਦੇ 5 ਨੰਬਰ ਚੁੰਗੀ ਦੇ ਉੱਪਰ ਗੱਡੀਆਂ ਲੱਗੀਆਂ, ਪਿੱਛੇ ਗੱਡੀ ਘੇਰ ਕੇ ਆ ਮੂਹਰੇ ਗੱਡੀ ਲਾ ਕੇ ਗੱਡੀ 'ਚ ਫੇਟ ਮਾਰੀ, ਠੀਕ ਹੈ ਜੀ। ਉਦੋਂ ਬਾਅਦ ਚੋਂ ਮੈਂ ਗੱਡੀ ਭਜਾ ਕੇ ਅਸੀਂ ਇੱਥੇ ਲੈ ਕੇ ਆਏ ਥਾਣਾ ਸਦਰ ਜਗਰਾਉਂ ਦੇ ਬਾਹਰ, ਇੱਧਰ ਦਿਖਾ ਦੇ, ਥਾਣਾ ਸਦਰ ਜਗਰਾਉਂ ਦੇ ਬਾਹਰ ਆਇਆ ਮੈਂ, ਇੱਥੇ ਇਹਨਾਂ ਦੇ ਤਰਲੇ ਕੀਤੇ ਮੈਨੂੰ ਘੱਟੋ ਘੱਟ ਥਾਣਾ ਸਦਰ ਜਗਰਾਉਂ ਦੇ ਤੁਸੀਂ ਕੈਮਰੇ ਕਢਾਓ, ਇੱਥੇ ਕੈਮਰੇ ਲੱਗੇ ਹੋਣਗੇ ਬਾਹਰ, ਕੈਮਰੇ ਕਢਾਓ, ਕੈਮਰਿਆਂ ਦੇ ਵਿੱਚ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਰਿਹਾ ਕਿ ਭਾਈ ਆ ਗੇਟ ਖੋਲ ਦਿਓ, ਸਾਡੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ, ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਆਹ ਗੱਡੀ ਦੀ ਹਾਲਤ ਦੇਖ ਲਓ। ਉਦੋਂ ਜਦੋਂ ਮੈਂ ਜਾਲੀਆਂ ਪਿੱਛੇ ਰੌਲਾ ਪਾਇਆ ਸੀ, ਮੈਂ ਗੱਲ ਕਹੀ ਸੀ ਜੀ ਮੈਂ ਇੰਨੀਆਂ ਦਰਖਾਸਤਾਂ ਲਿਖਾਈਆਂ ਹੋਈਆਂ, ਕੋਈ ਕਾਰਵਾਈ ਕਰ ਦਿਓ, ਉਦੋਂ ਕਿਸੇ ਨੇ ਨਹੀਂ ਸੁਣੀ ਮੇਰੀ, ਠੀਕ ਹੈ ਨਾ। ਉਦੋਂ ਵੀ ਟਰੋਲ ਬਣੇ, ਮਜ਼ਾਕ ਬਣੇ। ਆਹ ਹੁਣ ਸਾਰੀ ਚੀਜ਼ ਤੁਹਾਡੇ ਸਾਹਮਣੇ ਆ। ਮੈਂ ਕਹਿੰਦਾ 5 ਨੰਬਰ ਚੁੰਗੀ ਤੇ ਜਿੱਥੇ ਮੇਰੀ ਗੱਡੀ ਘੇਰੀ ਗਈ ਆ, ਉੱਥੇ ਸਾਰੇ CCTV ਕੈਮਰੇ ਕਢਾਏ ਜਾਣ ਤੇ ਇੱਥੇ ਥਾਣਾ ਸਦਰ ਜਗਰਾਉਂ ਦੇ ਆ ਕੈਮਰੇ ਕਢਾਏ ਜਾਣ। ਤੇ ਆ ਹਜੇ ਤੱਕ ਸੰਗਲ ਲੱਗੇ ਹੋਏ ਆ, ਮੈਨੂੰ ਕਿਸੇ ਨੇ ਲੌਕ ਨਹੀਂ ਖੋਲਿਆ ਇੱਥੇ ਥਾਣੇ ਦੇ ਵਿੱਚ। ਮੈਂ ਇਹਨਾਂ ਨੂੰ ਕਹਿੰਦਾ ਰਿਹਾ, ਮੈਂ ਕਿਹਾ ਜੀ ਪਿੱਛੇ ਪੁਲ ਦੇ ਕੋਲ ਗੱਡੀ ਰੁਕੀ ਹੋਈ ਆ, ਗੱਡੀ ਸਾਡੇ ਪਿੱਛੇ ਲੱਗੀ ਆ, ਸਾਡੇ ਤੇ ਜਾਨਲੇਵਾ ਹਮਲਾ ਹੋਇਆਗਾ। ਆਹ ਤੁਸੀਂ ਦੇਖ ਲਓ, ਸਾਰਾ ਬੰਪਰ ਬੁੰਪਰ ਚੱਕਿਆ ਹੋਇਆ ਗੱਡੀ ਦਾ। 12 ਵਜੇ ਹੋਏ ਆ, ਰਾਤ ਦੇ 12:15 ਹੋਏ ਆ, ਠੀਕ ਹੈ। ਉੱਤੋਂ ਦੀ ਮੈਨੂੰ ਹਜੇ ਤੱਕ ਇੱਥੇ ਕਿਸੇ ਨੇ ਗੇਟ ਨਹੀਂ ਖੋਲਿਆ। 12 13 ਖੜ, ਫੇਰ ਕੀ ਹੋ ਗਿਆ? ਮੈਂ ਉਹ ਵਧੀਆ, ਮੈਂ ਤਾਂ ਕਹਿਣਾ ਮਾਰਨ ਮੈਨੂੰ ਆ ਕੇ, ਮੈਂ ਇੱਥੇ ਹੀ ਖੜਨਾ, ਕੋਈ ਗੱਲ ਨਹੀਂ, ਜਾਣ ਦੇ ਜਿਹੜਾ ਜਾਂਦਾ ਕੁਛ ਹੋਈ ਜਾਵੇ ਇੱਥੇ, ਚਾਹੇ ਆਪਾਂ ਨੂੰ ਮਾਰ ਕੇ ਚਲੇ ਜਾਣ, ਤਾਂ ਚਾਹੇ 13 ਬੰਦੇ ਖੜੇ ਆ, ਚਾਹੇ 14, ਮੈਂ ਕਹਿੰਦਾ ਇੱਥੇ ਵੱਢ ਕੇ ਚਲੇ ਜਾਣ ਗੇਟ ਦੇ ਸਾਹਮਣੇ, ਮੈਂ ਵੀ ਕੱਲ ਨੂੰ ਦਿਖਾਉਣ ਜੋਗਾ ਹੋ ਜੂ। ਹਜੇ ਤੱਕ ਮੈਨੂੰ ਇਹਨਾਂ ਨੇ ਅੰਦਰ ਤੱਕ ਨਹੀਂ ਵਾੜਿਆ ਗੇਟ ਖੋਲ ਕੇ, ਠੀਕ ਹੈ ਜੀ। ਕੱਲ ਨੂੰ ਜੇ ਮੈਨੂੰ ਕੁਛ ਹੁੰਦਾ, ਮੇਰੇ ਤੇ ਝਰੀਟ ਵੀ ਆਉਂਦੀ ਆ, ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ। ਮੈਂ ਪਹਿਲਾਂ ਵੀ ਵੀਡੀਓ 'ਚ ਕਿਹਾ, SSP ਸਾਹਿਬ ਤੁਸੀਂ ਮਾਣਯੋਗ ਹੋ ਜੀ, ਜਦੋਂ ਆਪਣਾ ਚਲਾਨ ਹੋਇਆ ਸੀਗਾ, ਠੀਕ ਹੈ ਜੀ, ਉੱਥੇ ਬਾਬਾ ਸਾਹਿਬ ਦੇ ਚੌਂਕ 'ਚ, ਉੱਥੇ ਹੀ ਮੈਂ ਵੀਡੀਓ ਪਾਈ ਆ, ਹੁਣ ਤੱਕ ਸੋਸ਼ਲ ਮੀਡੀਆ ਤੇ ਪਈ ਆ, ਤੇ ਆ ਵੀ ਆਪਣੀ ਵੀਡੀਓ ਆ ਜੀ, ਠੀਕ ਹੈ। ਹਜੇ ਤੱਕ ਆਪਾਂ ਨੂੰ ਗੇਟ ਨਹੀਂ ਖੋਲਿਆ। ਮੁੰਡੇ ਨੇ ਹੁਣ ਫੇਰ ਦੱਸਿਆ, ਕਹਿੰਦਾ ਵੀ ਇੱਥੇ ਫੇਰ ਆਏ ਆ ਦੁਬਾਰੇ। ਤੇ ਬਸ ਇੰਨੀ ਗੱਲ ਮੈਂ ਕਹਿਣੀ ਸੀ ਤੁਹਾਡੇ ਅੱਗੇ, ਗੱਲਾਂ ਕਰਨੀਆਂ ਸੀ ਪੂਰੀ। ਵੀਰੇ ਗੱਲ ਮੇਰੀ ਗੱਲ ਸੁਣੋ।
ਯਾਰ ਗੱਲ ਕੀ ਆ? ਗੱਲ ਸੁਣੀ ਜਾਂਦੇ ਆ, ਗੱਲ ਸੁਣੀ ਜਾਂਦੇ ਯਾਰ।
ਵੱਡੇ ਬਾਈ, ਨਹੀਂ, ਦੇਖੋ ਜੀ, ਮੈਂ ਐਸਐਸਪੀ ਸਾਹਿਬ ਤੇ ਦਰਖਾਸਤ ਲਿਖਾਈ, ਮੈਂ ਇਹਨਾਂ ਨੂੰ ਸਰ ਨੂੰ ਆ ਕੇ ਕਿਹਾ ਜੀ ਮੈਨੂੰ ਗੇਟ ਖੋਲ੍ਹ ਦਿਓ ਘੰਟਾ ਪਹਿਲਾਂ। ਉਸ ਤੋਂ ਬਾਅਦ ਚੋਂ ਮੈਂ ਕਿਹਾ ਵੀ ਸਰ ਦੇਖੋ, ਚਲੋ ਠੀਕ ਆ, ਅਸੀਂ ਚੱਲੇ ਆ।
ਖੋਲ ਦੋ।
ਉਹ ਯਾਰ, ਇੱਕ ਮਿੰਟ।
ਨਹੀਂ, ਦੇਖੋ, ਅਸੀਂ ਕਿਹਾ ਵੀ ਅਸੀਂ ਚੱਲੇ ਆ, ਮੈਂ ਆਪਦੀ ਜੀ ਸੋਸ਼ਲ ਮੀਡੀਆ ਤੇ ਆ, ਹੁਣ ਮੇਰਾ ਹੱਕ ਆ ਜੀ, ਮੈਂ ਆਪਦੀ ਵੀਡੀਓ ਬਣਾ ਕੇ ਪਾਉਣੀ ਸੀ ਸੋਸ਼ਲ ਮੀਡੀਆ ਵੀ ਆਹ ਚੀਜ਼, ਤੇ ਸਰ ਆ ਕੇ ਕਹਿੰਦੇ ਆ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾਉਣੀ। ਦੱਸੋ ਜੀ, ਮੇਰਾ ਇੰਨਾ
ਮੈਂ ਕਿਹਾ ਸਾਈਡ ਤੇ ਗੱਡੀ ਕਰਕੇ ਬਣਾ ਲਾ, ਤੈਨੂੰ ਐਂ ਕਿਹਾ, ਹੋਰ ਨਹੀਂ ਕਿਹਾ ਤੈਨੂੰ, ਫਾਲਤੂ ਨਹੀਂ ਕਿਹਾ।
ਯਾਰ ਮਿੰਟ ਬਾਈ ਯਾਰ, ਮੈਂ 4 ਮਿੰਟ ਬਣਾਉਣੀ ਸੀ ਯਾਰ, 4 ਮਿੰਟ ਮੈਂ ਤਾਂ ਆਪਦੀ ਗੱਲ ਲੋਕਾਂ ਸਾਹਮਣੇ ਰੱਖਣੀ ਆ।
ਯਾਰ, ਸਾਹਮਣੇ ਰੱਖੀ, ਤੈਨੂੰ ਜਦੋਂ ਕਿਹਾ ਤਾਂ ਵੀ ਜਦੋਂ ਜਿਹੜਾ ਸਿਟੀ ਵਾਲੇ ਆ ਕੇ ਚਲੇ ਗਏ ਆ। ਹਾਂਜੀ। ਸਿਟੀ ਵਾਲਾ ਦਾ ਸਾਰਿਆਂ ਦਾ ਵਕੂਆ ਵਾ। ਸਿਟੀ ਦਾ ਵਕੂਆ ਨਾ।
ਇਹ ਪਿੰਡ ਜਿਹੜਾ ਥਾਣਾ, ਇਹ ਪਿੰਡਾਂ ਦਾ ਥਾਣਾ।
ਇਹ ਵਾਲਾ ਜੀ?
ਹਾਂ।
ਮੇਰਾ ਤਾਂ ਹਜੇ ਤੱਕ ਜੀ ਬਿਆਨ ਵੀ ਨਹੀਂ ਹੋਇਆ ਕੋਈ।
ਕਹਿੰਦਾ ਬਿਆਨ ਫਿਰ ਤੇਰਾ ਅਸੀਂ ਲਿਖਣਾ।
ਮੇਰਾ ਬਿਆਨ ਕੋਈ।
ਜੇ ਤੇਰਾ ਬਿਆਨ ਉੱਥੇ, ਤੇਰੀ ਕੰਪਲੇਂਟ ਉੱਥੇ ਚੱਲਦੀ ਹੈ।
ਹੁਣ ਮੇਰਾ ਬਿਆਨ ਸਿਟੀ ਥਾਣੇ 'ਚ ਹੋਊ?
ਹਾਂ, ਉੱਥੇ ਹੋਣਾ।
ਤੇ ਦੱਸੋ, ਤੁਸੀਂ ਇੱਕ ਗੱਲ ਦੱਸੋ ਜੀ, ਜਦੋਂ ਮੈਂ ਆ ਕੇ ਇੱਥੇ ਚੀਕਿਆ, ਮੇਰੇ ਕੈਮਰੇ ਰਿਕਾਰਡਿੰਗ ਆ, ਮੇਰਾ ਗੇਟ ਖੋਲ੍ਹਣ ਦਾ ਹੱਕ ਸੀਗਾ ਕਿ ਨਹੀਂ ਸੀ ਇਹਨਾਂ ਦਾ ਜੀ? ਦੱਸੋ। ਮੈਂ ਕਿਹਾ ਜੀ ਮੇਰੇ ਪਿੱਛੇ ਬੰਦੇ ਲੱਗੇ ਆ, ਮੈਨੂੰ ਗੇਟ ਖੋਲ੍ਹ ਦਿਓ, ਗੇਟ ਖੋਲ੍ਹ ਦਿਓ। ਡੇਢ ਘੰਟਾ ਹੋ ਗਿਆ ਜੀ, ਦੱਸੋ ਮੈਨੂੰ ਗੇਟ ਨਹੀਂ ਖੋਲ੍ਹਿਆ। ਹੁਣ ਮੈਨੂੰ ਦੱਸ ਦਿਓ ਇਹ ਵੀ।
ਸਿਟੀ ਵਾਲੇ ਇੱਥੇ ਆਏ ਨਾ, ਆ ਗਏ ਨਾ, ਆ ਗਏ ਨਾ।
ਉਹ ਵੀ ਮੈਂ ਫੋਨ ਲਾ ਕੇ ਸੱਦੇ ਆ ਜੀ।
ਸੱਦੇ ਤੇ ਫਿਰ ਤੁਸੀਂ ਉੱਥੇ ਪਹੁੰਚੋ।
ਉਹਨਾਂ ਨੂੰ ਨਾਲ ਲੈ ਕੇ ਗਏ ਨੇ।
ਅੱਛਾ, ਉਹ ਵੀ ਮੈਂ ਹੀ ਸੱਦਣੇ। ਚਲੋ ਠੀਕ ਹੈ ਜੀ, ਸਾਰੀ ਗੱਲਬਾਤ ਹੋ ਗਈ ਤੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਦੁਬਾਰੇ ਫੇਰ ਹੱਥ ਜੋੜ ਤੇ ਐਸਐਸਪੀ ਸਾਹਿਬ ਤੇ ਅੱਗੇ ਸਾਰਾ ਕੁਝ ਸੀਗਾ, ਹੁਣ ਸਾਰਾ ਸਬੂਤ ਆ ਜੀ। 5 ਨੰਬਰ ਚੁੰਗੀ ਦਾ ਤੇ 5 ਨੰਬਰ ਚੁੰਗੀ ਦੇ ਉੱਪਰ ਉੱਥੇ ਕੈਮਰੇ ਖੁਲ੍ਹਾਏ ਜਾਣ। ਤੇ ਮੈਂ ਪਹਿਲਾਂ ਵੀ ਜਦੋਂ ਚਲਾਨ ਵਾਲੀ ਵੀਡੀਓ ਸਾਰੀ ਦੁਨੀਆ ਨੇ ਦੇਖੀ ਆ, ਘੱਟੋ ਘੱਟ 10 ਲੱਖ ਬੰਦੇ ਨੇ ਦੇਖੀ ਆ ਵੀਡੀਓ ਮੇਰੀ ਇੱਥੇ, ਜਦੋਂ ਮੇਰੀ ਗੱਡੀ ਤੇ ਜਾਲੀਆਂ ਲੱਗੀਆਂ ਹੋਈਆਂ ਸੀ। ਅੱਜ 12 ਵਜੇ ਦਾ ਟਾਈਮ ਆ, ਮੈਂ ਤਾਂ ਇੱਕ ਗੱਲ ਕਹਿਣਾ, ਹੱਥ ਜੋੜ ਕੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਭਾਈ, ਉਹ ਵੀ ਤੁਸੀਂ ਸਾਨੂੰ ਦੱਸ ਦਿਓ, ਕੋਈ ਗੱਲ ਨਹੀਂ, ਅਸੀਂ ਆਪਦਾ ਹੋਰ ਹਿਸਾਬ ਨਾਲ ਅਸੀਂ ਆਪਦਾ ਬਚਾਅ ਆਪੇ ਕਰ ਲਾਂਗੇ। ਜੇ ਨਹੀਂ ਪੰਜਾਬ ਪੁਲਿਸ ਕੋਈ ਹੱਲ ਕਰ ਸਕਦੀ ਤਾਂ ਇਹ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਵੀ ਮੈਨੂੰ ਦੱਸ ਦਿੱਤਾ ਜਾਵੇ। ਬਾਰ-ਬਾਰ ਮੇਥੋਂ ਵੀ ਨਹੀਂ ਚੱਕਰ ਲੱਗਦੇ ਜੀ ਥਾਣਿਆਂ ਦੇ, ਬਾਰ-ਬਾਰ ਮੇਥੋਂ ਵੀ ਨਹੀਂ ਖੱਜਲ ਖੁਆਰੀ ਹੋਈ ਜਾਂਦੀ, ਜਾਂ ਕੋਈ ਹੋਰ ਜਾਂ ਪਿੱਛੇ ਗੱਡੀਆਂ ਲੱਗੀਆਂ। ਹੁਣ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, 5 ਨੰਬਰ ਚੁੰਗੀ ਤੇ ਹੋਇਆ, ਰੇਲਵੇ ਲਾਈਨ ਵਾਲਾ ਕਿਹੜਾ ਹੈਗਾ? ਰੇਲਵੇ ਲਾਈਨ ਵਾਲੀ ਜਗ੍ਹਾ ਕਿਹੜੀ ਆ?
ਇਹ ਮਲਕ ਰੋਡ ਆ।
ਜਿਹੜਾ ਮਲਕ ਰੋਡ ਤੋਂ ਇੱਧਰ ਖੱਬੇ ਹੱਥ ਜਾਂਦਾ ਰਾਹ, ਉੱਥੋਂ ਗੱਡੀਆਂ ਪਿੱਛੇ ਲੱਗੀਆਂ ਸੀ। ਸਾਰੀ ਕਾਰਵਾਈ ਆ ਜਿਹੜੀ, ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਵੇਰ ਤੱਕ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ। ਬਸ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਤੁਹਾਡੇ ਚਰਨਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।